ਰਗੜਿਆ ਗਿਆ, ਠੀਕ ਹੈ। ਤੇ ਬਾਕੀ ਤੁਹਾਨੂੰ ਨਾਲ ਨਾਲ ਸਾਰਾ ਦੱਸਾਂਗੇ ਵੀ ਕਿਹੜਾ ਕਿਹੜਾ ਸਮਾਨ ਹੈ, ਕਿੰਨਾ ਕਿੰਨਾ। ਜੀ ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਦੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ ਅੱਜ ਆਪਾਂ ਉਹ ਪਾਣੀ ਬਣਾਉਣ ਲੱਗੇ ਜਿਹੜਾ ਆਪਾਂ ਪਾਇਆ ਸੀ ਪਹਿਲਾਂ ਚੈਨਲ ਤੇ, ਠੀਕ ਹੈ। ਤੇ ਆਹ ਸਾਰਾ ਜਗਾੜਮੈਂਟ ਕੁੱਟ ਰਹੇ ਹਾਂ, ਠੀਕ ਹੈ। ਤੇ ਕਰਦੇ ਹਾਂ ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ, ਠੀਕ ਹੈ, ਵੀ ਕੀ ਕੀ ਬਣਾ ਰਹੇ ਹਾਂ ਤੇ ਕਿਵੇਂ ਰਗੜਨਾ ਪਾਣੀ, ਠੀਕ ਹੈ। ਚੱਲੀ ਜਾਂਦੀ ਹੈ ਹੌਲੀ ਹੌਲੀ ਰਗੜਾ ਕੇ ਵਿੱਚ ਹੀ ਦਾਣੇ ਪਾ ਕੇ ਜਾਨਵਰਾਂ ਨੂੰ। ਤੇ ਲੈ ਮਿੱਤਰੋ ਦੱਸਦੇ ਆ ਤੁਹਾਨੂੰ ਵੀ ਕੀ ਕੀ ਚੀਜ਼ਾਂ ਨੇ, ਠੀਕ ਹੈ। ਤੇ ਲੈ ਮਿੱਤਰੋ ਧਨੀਆ ਵੀ ਆਪਣਾ ਰਗੜਿਆ ਗਿਆ, ਠੀਕ ਹੈ। ਤੇ ਬਾਕੀ ਤੁਹਾਨੂੰ ਨਾਲ ਨਾਲ ਸਾਰਾ ਦੱਸਾਂਗੇ ਵੀ ਕਿਹੜਾ ਕਿਹੜਾ ਸਮਾਨ ਹੈ, ਕਿੰਨਾ ਕਿੰਨਾ, ਠੀਕ ਹੈ। ਧਨੀਆ ਸੀਗਾ ਭਾਈ ਦਸ ਗ੍ਰਾਮ, ਠੀਕ ਹੈ, ਸਾਰਾ ਤੁਹਾਨੂੰ ਦੱਸਾਂਗੇ।
ਪਲਟੀ ਨਿੰਬੂ ਦੇਖੀ ਜਾਂਦਾ ਮਿੰਟੋ ਮਿੰਟ। ਉਹ ਮਿੱਤਰੋ ਕੁੰਡੇ 'ਚ ਕਰਿਓ, ਵਧੀਆ ਗੱਲ ਹੈ, ਠੀਕ ਹੈ। ਬਾਕੀ ਬਈ ਜਿਹਨੂੰ ਜਿਵੇਂ ਵਧੀਆ ਲੱਗਦਾ ਉਵੇਂ ਕਰ ਲਿਓ, ਕੋਈ ਚੱਕਰ ਨਹੀਂ। ਜਿਵੇਂ ਜਿਵੇਂ ਸਮਾਨ ਪਾਈ ਚੱਲਾਂਗੇ, ਰਗੜੀ ਚੱਲਾਂਗੇ, ਉਵੇਂ ਤੁਹਾਨੂੰ ਦਿਖਾਈ ਚੱਲਾਂਗੇ, ਠੀਕ ਹੈ, ਤੇ ਦੱਸੀ ਚੱਲਾਂਗੇ। ਤੇ ਬਰੀਕ ਛਾਨਣੀ ਲੈ ਲਿਓ ਬਾਈ, ਠੀਕ ਹੈ, ਜਮਾ ਬਰੀਕ ਵਾਲੀ, ਹਨਾ। ਇਹਦੇ ਇੱਕ ਚੀਜ਼ ਹੋਰ ਸੁੱਟ ਲਈਏ, ਸਰਦ ਚੀਨੀ, ਸਰਦ ਚੀਨੀ ਨਾਰਦਾਨਾ ਦਾ ਸਾਰੋਂ ਲਾਸਟ ਤੇ ਕਰਾਂਗੇ, ਥੋੜਾ ਜਿਹਾ ਉਹ ਉਹ ਹੁੰਦਾ ਗਿੱਲਾ ਜਿਹਾ। ਆ ਸੁੱਟਦਾ।
ਸਬਜ਼ੀ।
ਹੂੰ ਇਹ ਆ ਮਿੱਤਰੋ ਸਰਦ ਚੀਨੀ, ਠੀਕ ਹੈ, ਇਹ ਵੀ ਉਨੀ ਹੋਈ ਹੈ। ਬਸ ਇੱਕ ਗੱਲ ਆ ਬਾਈ, ਸਮਾਨ ਵਧੀਆ ਲੈ ਲਿਓ ਆਪਦਾ, ਠੀਕ ਹੈ, ਸਮਾਨ ਵਾਲਾ ਨਾ ਮਾੜੀ ਕਰੇ, ਬਾਕੀ ਅੱਗੇ ਤੁਹਾਡੇ ਭਾਗ ਭਾਈ। ਸੋ ਆਹ ਹੈ ਸਾਰਾ ਸਮਾਨ, ਐਂ ਇੱਕ ਵਾਰੀ ਦੱਸ ਦਿੰਦਾ। ਗੁਲਾਬ ਦੇ ਪੱਤੇ ਨੇ, ਮਹਿੰਦੀ ਦੇ ਪੱਤੇ ਨੇ, ਸਮੁੰਦਰੀ ਝੱਗ ਹੈ, ਹਰੀ ਇਲਾਇਚੀ ਹੈ, ਠੀਕ ਹੈ, ਸਰਦ ਚੀਨੀ ਹੈ, ਬੀ ਦਾਣਾ, ਅਨਾਰਦਾਨਾ ਹੈ ਤੇ ਮੁਲੱਠੀ ਹੈ, ਮਿਸ਼ਰੀ ਹੈ, ਸ਼ਿਲਾਜੀਤ ਹੈ ਤੇ ਪਿਪਲਾਮੈਂਟ ਹੈ ਤੇ ਚਿੱਟਾ ਜੀਰਾ, ਠੀਕ ਹੈ। ਤੇ ਮਿਕਦਾਰ ਤੁਹਾਨੂੰ ਸਾਰੀ ਵਿੱਚ ਅੱਗੇ ਦੱਸਾਂਗੇ, ਠੀਕ ਹੈ। ਬਣੇ ਰਹੋ ਬਸ, ਵੀਡੀਓ ਪੂਰੀ ਦੇਖ ਲਿਓ ਤਾਂ ਤੁਹਾਡਾ ਬਣ ਜੂਗਾ ਬਾਈ। ਜਿਹਨੇ ਸਕਿੱਪ ਕਰਕੇ ਅੱਗੇ ਭਜਾ ਕੇ ਦੇਖਣੀ ਹੋਈ ਉਹਨੂੰ ਉਨਾ ਕੀ ਸਮਝ ਆਊਗਾ ਭਰਾਵੋ, ਠੀਕ ਹੈ। ਵੀਡੀਓ ਲੰਬੀ ਜ਼ਰੂਰ ਬਣ ਸਕਦੀ ਹੈ। ਤੇ ਲੈ ਮਿੱਤਰੋ, ਹੁਣ ਪਾਉਣ ਲੱਗਿਆ ਆਪਾਂ ਇਹਦੇ 'ਚ ਬੀ ਦਾਣਾ, ਠੀਕ ਹੈ।
ਤੇ ਮਿਕਦਾਰ ਸਾਰਿਆਂ ਦੀ ਵਿੱਚ ਦੱਸੀ ਚੱਲੂਗਾ, ਬਸ ਵੀਡੀਓ ਤੇ ਧਿਆਨ ਰੱਖਿਓ ਭਰਾ ਬਣ ਕੇ। ਤੇ ਜੇ ਆ ਮਾੜੀ ਜਿਹੀ ਆਵਾਜ਼ ਆਉਂਦੀ ਆ ਕੂਲਰ ਦੀ ਤਾਂ ਮਾਫ ਕਰਿਓ। ਇਹ ਉਹੀ ਪਾਣੀ ਆ ਬਾਈ, ਪਿਛਲੇ ਸੀਜ਼ਨ ਘੱਟੋ ਘੱਟ ਵੀਹ ਪੱਚੀ ਜਣੇ ਜਿੱਤੇ ਆ ਬਾਈ ਇਹ ਪਾਣੀ ਤੇ ਬਾਜ਼ੀਆਂ ਤੋਂ, ਵਧਾਈਆਂ ਵੀ ਦਿੱਤੀਆਂ ਪਰ ਕਿਸੇ ਨੇ ਵੀਡੀਓ ਨਹੀਂ ਪਾਈ। ਆਪ ਵੀ ਕੰਡਾ ਲਿਆ ਕੇ ਰੱਖਿਓ ਛੋਟਾ ਜਿਹਾ ਸੁਨਿਆਰਾਂ ਵਾਲਾ, ਹਨਾ, ਇਹ ਤੇ ਜਮਾ ਸਹੀ ਹੋ ਜਾਂਦਾ। ਆਹ ਮਿੱਤਰੋ ਸਿਲਾਜੀਤ ਆ, ਸਾਢੇ ਤਿੰਨ ਸੌ ਦੀ ਡੱਬੀ ਦਿੱਤੀ ਆ ਬਾਈ ਆਹ ਸਿਲਾਜੀਤ ਦੀ। ਇਹ ਤੁਸੀਂ ਡਲੀ ਵਾਲੀ ਵੀ ਪਾਉਣੀ ਆ ਤੇ ਚੱਲ ਆਪਾਂ ਸ਼ਾਇਦ ਇਹ ਡਲੀ ਵਾਲੀ ਹੋਈ ਆ ਮੈਨੂੰ ਲੱਗਦਾ ਯਾਰ ਵਿੱਚ ਨਾ, ਤੇ ਡਲੀ ਵਾਲੀ ਵੀ ਪਾ ਸਕਦੇ ਹੋ ਮਿੱਤਰੋ ਤੁਸੀਂ। ਇਹ ਤਾਂ ਸਾਨੂੰ ਹੁਣ ਮਿਲੀ ਨਹੀਂ ਤਾਂ ਕਰਕੇ ਇਹੀ ਪਾਵਾਂਗੇ ਫਿਰ, ਪਰ ਹੋਵੇ ਵਧੀਆ ਕੁਆਲਿਟੀ ਦੀ, ਠੀਕ ਹੈ, ਕੰਪਨੀ ਦੀ ਹੋਵੇ ਬਈ। ਇਹ ਹੈਗੀ ਆ ਕਿਹੜੀ ਕੰਪਨੀ ਆ ਇਹ? ਇੱਕੀ ਇਕਿਆਸੀ ਜੇ ਏ ਫਾਰਮਾ ਦੀ ਆ ਬਈ ਇਹ।
ਸਾਢੇ ਤਿੰਨ ਸੌ ਉਹਦੇ ਉਹ ਪ੍ਰਿੰਟ ਰੇਟ ਸਾਢੇ ਤਿੰਨ ਸੌ ਦਾ, ਰੇਟ ਤਾਂ ਘੱਟ ਹੀ ਹੈਗਾ।
ਹੂੰ ਹੂੰ ਕਿੰਨੇ ਦੀ ਆ ਫਿਰ?
ਪਤਾ ਨਹੀਂ ਕਿੰਨੇ ਦੀ ਆਈ ਆ।
ਉਹ ਯਾਰ ਅੱਡੋ ਅੱਡ ਹਿਸਾਬ ਆ, ਪ੍ਰਿੰਟ ਰੇਟ ਦੇ ਹਿਸਾਬ ਨਾਲ ਲਾਉਂਦੇ ਨੇ ਲੋਕ।
ਹਾਂ,
ਆਪਾਂ ਤਾਂ ਐਂ ਵੀ ਤੈਨੂੰ ਜਾਣ ਪਛਾਣ ਕਰਕੇ ਘੱਟ ਦੀ ਦੇਤੀ ਹੋਊ,
ਦੇਖੋ।
ਇਹੀ ਹੋ ਸਕਦਾ। ਚੱਲਦਾ ਇਹ ਇੱਕ ਸੀਜ਼ਨ ਹੀ ਆ ਮਿੱਤਰੋ ਪਾਣੀ। ਜੋ ਪੈਕਿੰਗ ਵੀ ਬਾਈ ਤਗੜੀ ਕਰਦੇ ਨੇ ਹਨਾ ਇਹਦੀ ਯਾਰ।
ਹੋਰ।
ਆਹ ਹੈ ਮਿੱਤਰੋ, ਠੀਕ ਹੈ, ਹੈ ਤਾਂ ਇਹ ਵੀ ਡਲੀ ਵਾਲੀ ਹੋਈ ਇੱਕ ਹਿਸਾਬ ਦੀ, ਪਰ ਇਹ ਥੋੜੀ ਜਿਹੀ ਥੋੜਾ ਜਿਹਾ ਫਰਕ ਹੁੰਦਾ, ਉਹ ਡਲੀ 'ਚ ਹੁੰਦੀ ਹੈ ਤੇ ਇਹ ਐਵੇਂ ਹੁੰਦੀ ਹੈ ਮਿੱਤਰੋ। ਟੁੱਟਦੀ ਤਾਂ ਇਹ ਵੀ ਹੈ, ਪਰ ਐਂ ਥੋੜਾ ਜਿਹਾ ਇਹ ਗਿੱਲਾ ਬਣ ਜਾ ਹੁੰਦਾ ਇਹਦਾ। ਇਹ ਸਾਰਾ ਰਗੜ ਕੇ ਫੇਰ ਪਾਉਣੀ ਪਊ ਆਪਾਂ ਨੂੰ, ਤੇ ਪਹਿਲਾਂ ਪਾਲੀ ਦਾ ਗਿਲਾਸ ਵਰਤ ਜੂਗਾ। ਸਿੱਟਾਂ ਝੱਗ ਵਿੱਚ। ਹੂੰ
ਪਾ ਦੇ।
ਆਹ ਮਿੱਤਰੋ ਸਮੁੰਦਰੀ ਝੱਗ ਆ, ਠੀਕ ਹੈ, ਇਹ ਵੀ ਦਸ ਗ੍ਰਾਮ ਹੀ ਲੈਣੀ ਆ।
ਚੱਲ ਚੀਜ਼ਾਂ ਸਾਰੀਆਂ ਦੇਖ ਕੇ ਵਧੀਆ ਲਿਓ ਭਰਾ ਬਣ ਕੇ। ਹਾਂ, ਹੁਣ ਪੋਲਾ ਪੋਲਾ ਕੁੱਟਲਾ ਤਾਂ ਮਿੰਟਾਂ ਮਿੰਟ ਹੀ ਜਾਣਗੇ ਫੁੱਲ ਜਿਹਦਾ। ਗੁਲਾਬ ਦੇ ਫੁੱਲ, ਮਹਿੰਦੀ, ਇਹ ਵੀ ਦਸ ਦਸ ਗ੍ਰਾਮ ਨੇ ਬਾਈ। ਰਾਣੀ ਸਾਹਿਬ ਲੈ ਮਿੱਤਰੋ, ਹੁਣ ਪਾਉਣ ਲੱਗਿਆ ਪੱਤੇ ਮਹਿੰਦੀ ਦੇ, ਠੀਕ ਹੈ, ਤੇ ਨਾਲ ਪਾਵਾਂਗੇ ਗੁਲਾਬ ਦੇ ਫੁੱਲ।
ਉਹ ਕਿੱਥੋਂ ਪਿਆ ਹੈ ਮੁੰਡਾ?
ਠੀਕ ਹੈ, ਇਹ
ਆ ਕਰਦੇ ਬੱਚੇ।
ਨਾ ਨਾ ਵਿੱਚ ਹੀ ਰਗੜ ਦੇ,
ਆਹ ਤਾਂ ਹੋਰ ਹੈ।
ਹੂੰ ਉਹ ਕੱਢ ਦੇ ਫਿਰ ਜੇ ਹੋਰ ਆ ਕੋਈ ਚੀਜ਼ ਵਿੱਚ।
ਆ ਦੇ ਖੱਬਲਾਂ ਦੇ ਆ ਇਹ।
ਹਾਂ, ਥੱਲੋਂ ਜਿਹੜੇ ਹੋਏ ਚੱਕ ਕੇ ਲਿਆਉਂਦੇ ਹੋਣਗੇ ਪੱਤੇ ਇਹ। ਨਾ ਇਸੇ ਦੀਆਂ ਹੀ ਡੰਡੀਆਂ ਹੀ ਆ ਤਾਂ ਬਰੀਕ ਬਰੀਕ ਦੀਆਂ ਆਹ ਤਾਂ ਹੈਗਾ ਆ ਆਹ ਇਹਦੀਆਂ ਹੀ ਡੰਡੀਆਂ ਹੀ।
ਇਹ ਤਾਂ ਇਹਦੀ ਆ ਆ ਦੇ ਆਹ।
ਆਹ ਦੇਖ ਲਿਓ ਮਿੱਤਰੋ ਮਹਿੰਦੀ ਦੇ ਪੱਤਿਆਂ 'ਚ, ਠੀਕ ਹੈ ਕਿਤੇ। ਤੇ ਅੱਜ ਹੁਣ ਤੁਹਾਨੂੰ ਸਾਰਾ ਕੁਝ ਇੱਕ ਵਾਰੀ ਦੱਸ ਦਿੰਨਾ, ਠੀਕ ਆ। ਉਦੋਂ ਬਾਅਦ ਜਦੋਂ ਬਣਾ ਲਿਆ ਸਾਰਾ ਫੇਰ ਦੱਸਾਂਗੇ, ਠੀਕ ਆ। ਪਹਿਲਾਂ ਵਾਲਾ ਸਾਰਾ ਦੱਸਤਾ ਬਈ। ਹੁਣ ਹਰੀ ਇਲਾਇਚੀ ਰਹਿ ਗਈ, ਠੀਕ ਆ, ਮਿਸ਼ਰੀ ਰਹਿ ਗਈ, ਚਿੱਟਾ ਜੀਰਾ ਰਹਿ ਗਿਆ ਤੇ ਕਾਸ਼ਨੀ ਰਹਿ ਗਈ, ਸ਼ਿਲਾਜੀਤ ਰਹਿ ਗਈ ਤੇ ਨਾਰਦਾਨਾ ਰਹਿ ਗਿਆ ਤੇ ਮਲੱਠੀ ਰਹਿ ਗਈ, ਠੀਕ ਹੈ।
ਆ ਵੀ ਬਈ।
ਇਹ ਸਾਰੀਆਂ ਚੀਜ਼ਾਂ ਬਾਈ ਦਸ ਦਸ ਗ੍ਰਾਮ ਨੇ, ਠੀਕ ਹੈ। ਤੇ ਕਾਸ਼ਨੀ ਹੈ ਜਿਹੜੀ, ਕਾਸ਼ਨੀ ਪੰਜ ਗ੍ਰਾਮ ਹੈ। ਮਿੱਤਰੋ, ਪਾਣੀ ਹੋ ਗਿਆ ਆਪਣਾ ਤਿਆਰ, ਠੀਕ ਹੈ। ਫਿਰ ਰਗੜ ਕੇ ਆਪਾਂ ਬਣਾ ਲਿਆ ਸਾਰਾ, ਠੀਕ ਹੈ। ਤੇ ਬਾਈ ਬਣਾ ਲਿਓ ਸਾਰਾ ਕੁਝ, ਦੱਸ ਹੀ ਦਿੱਤਾ ਸੀ ਸਮਾਨ ਦਾ ਸਾਰਾ ਵਿੱਚ ਕਿਵੇਂ ਕਿਵੇਂ ਕੀ ਕੀ ਕਰਨਾ ਹਨਾ ਤੇ ਕਿਵੇਂ ਰਗੜਨਾ। ਤੇ ਹੁਣ ਤੁਹਾਡੇ ਹੱਥ 'ਚ ਆਇਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਲਵ you ਆ ਭਰਾਵਾਂ ਨੂੰ।